ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਸਾਡਾ ਗੌਰਵਮਈ ਇਤਿਹਾਸ ਹੈ। ਸਾਨੂੰ ਸਤਿਗੁਰਾਂ ਨੇ ਬਹੁਤ ਮਹਾਨ ਵਿਰਸਾ ਦਿੱਤਾ ਹੈ। ਅੰਮ੍ਰਿਤ ਛਕਾ ਕੇ ਗੁਰੂ ਕੇ ਸਿੰਘ ਸਜਾ ਦਿੱਤਾ, ਬਾਣੀ ਤੇ ਬਾਣੇ ਦੇ ਨਾਲ ਜੋੜ ਦਿੱਤਾ। ਅਸੀਂ ਸਤਿਗੁਰਾਂ ਨੂੰ ਦੇਣਾ ਨਹੀਂ ਦੇ ਸਕਦੇ, ਜਿੰਨੇ ਮਰਜ਼ੀ ਜਨਮ ਲੈ ਲਈਏ। ਖਾਲਸਾ ਜੀ, ਸਤਿਗੁਰਾਂ ਨੇ ਬਹੁਤ ਵੱਡਾ ਸਾਡੇ ਤੇ ਪਰਉਪਕਾਰ ਕੀਤਾ ਹੈ। ਸਾਡੇ ਵੱਡੇ ਭਾਗ ਨੇ ਕਿ ਅਸੀਂ ਪੰਜਾਬ ਦੀ ਧਰਤੀ ਤੇ ਜਨਮ ਲਿਆ। ਉਦੋਂ ਵੱਡੇ ਭਾਗ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈ ਲਿਆ। ਫਿਰ ਉਦੋਂ ਸਭ ਤੋਂ ਵੱਡੇ ਭਾਗ ਹੋ ਕੇ ਸਤਿਗੁਰਾਂ ਨੇ ਸਾਨੂੰ ਬਾਣੀ ਤੇ ਬਾਣਾ ਬਖਸ਼ ਦਿੱਤਾ, ਅੰਮ੍ਰਿਤ ਦੀ ਦਾਤ ਬਖਸ਼ ਦਿੱਤੀ। ਹੋਰ ਅਸੀਂ ਸਤਿਗੁਰਾਂ ਤੋਂ ਕੀ ਚਾਹੁੰਦੇ ਹਾਂ? ਅੱਜ ਬਹੁਤੇ ਸਿੱਖ ਅੰਮ੍ਰਿਤ ਨਹੀਂ ਛਕਦੇ। ਜੇ ਉਹਨਾਂ ਨੂੰ ਕਹਿ ਦੋ ਵੀ ਅੰਮ੍ਰਿਤ ਛਕ ਲਓ, ਕਹਿਣਗੇ ਜੀ ਸਾਡੇ ਅੰਦਰ ਹੀ ਹੈ। ਅੰਮ੍ਰਿਤ ਅੰਦਰ ਨਹੀਂ ਹੈ। ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਵੀ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੀ ਲੋੜ ਪਈ, ਫਿਰ ਸਾਨੂੰ ਕਿਉਂ ਨਹੀਂ? ਅਸੀਂ ਕਿਉਂ ਨਹੀਂ ਛਕਦੇ? ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਚੰਗੇ ਹੋ ਗਏ? ਸਾਡਾ ਸਰੀਰ ਉਹਨਾਂ ਤੋਂ ਚੰਗਾ ਤਾਂ ਨਹੀਂ ਹੈ। ਜੇ ਸਤਿਗੁਰਾਂ ਨੂੰ ਲੋੜ ਹੈ ਅੰਮ੍ਰਿਤ ਛਕਣ ਦੀ, ਫਿਰ ਸਾਨੂੰ ਕਿਉਂ ਨਹੀਂ? ਅਸੀਂ ਕਿਉਂ ਨਹੀਂ ਅੰਮ੍ਰਿਤ ਛਕਦੇ? ਅੱਜ ਸਾਡੀਆਂ ਸੰਪਰਦਾਵਾਂ ਨੇ, ਵੱਡੀਆਂ ਵੱਡੀਆਂ ਸੰਪਰਦਾਵਾਂ ਨੇ, ਬਹੁਤ ਕੁਛ ਹੈ, ਪ੍ਰਚਾਰ ਦੀ ਘਾਟ ਹੈ। ਅਸੀਂ ਮਰਜ਼ਾਦਾ ਤੋਂ ਮੁਨਕਰ ਹੋ ਗਏ, ਚਾਹੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੇ, ਚਾਹੇ ਹੋਰ ਕੋਈ ਨੇ। ਅਸੀਂ ਗੁਰੂ ਦੀ ਮਰਜ਼ਾਦਾ ਭੰਗ ਕਰਤੀ, ਗੁਰੂ ਦਾ ਸਿਧਾਂਤ ਤੋੜਤਾ। ਜੋ ਗੁਰੂ ਕਹਿੰਦੇ ਨੇ ਉਹ ਕਰਦੇ ਨਹੀਂ। ਮਹਾਰਾਜ ਕਹਿੰਦੇ ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਨਬੋ। ਗੁਰੂ ਜੀ ਨੇ ਸਾਰਿਆਂ ਨੂੰ ਇਕੱਠੇ ਕਰਕੇ ਭਾਰਤ ਦੇ ਵਿੱਚੋਂ ਸਾਰੇ ਜਾਤਾਂ ਦੇ ਲੋਕ ਆਏ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਪੰਜ ਪਿਆਰੇ ਪੂਰੇ ਭਾਰਤ ਦੇ ਵਿੱਚੋਂ ਆਏ। ਸਤਿਗੁਰਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸਿੰਘ ਸਜਾ ਦਿੱਤਾ, ਖਾਲਸਾ ਪੰਥ ਨਾਂ ਦਿੱਤਾ ਗਿਆ। ਅੱਜ ਅਸੀਂ ਕਿੱਧਰ ਚਲੇ ਗਏ? ਅੱਜ ਸਾਡੀਆਂ ਸੰਪਰਦਾਵਾਂ ਕਿੱਧਰ ਤੁਰੀਆਂ ਫਿਰਦੀਆਂ ਨੇ? ਗੁਰੂ ਦਾ ਸਿਧਾਂਤ ਨਹੀਂ ਤੋੜਿਆ, ਜੋ ਖੰਡੇ ਬਾਟੇ ਦੇ ਅੰਮ੍ਰਿਤ ਵੱਖਰੇ ਵੱਖਰੇ ਕਰਦੇ ਨੇ। ਗੁਰੂ ਦੀ ਮਰਜ਼ਾਦਾ ਨਹੀਂ, ਘਾਣ ਨਹੀਂ ਹੈ। ਬੋਲਦੇ ਕਿਉਂ ਨਹੀਂ? ਤੁਹਾਡੇ ਪਿੰਡਾਂ ਦੇ ਵਿੱਚ ਪੜਾਅ ਲੱਗਦੇ ਨੇ, ਇੱਥੇ ਵੀ ਲਾ ਕੇ ਗਏ ਨੇ, ਤੁਸੀਂ ਨਹੀਂ ਬੋਲਦੇ? ਤੁਹਾਡੇ ਮੂੰਹ ਦੇ ਵਿੱਚ ਉਦੋਂ ਛਾਲੇ ਪੈ ਜਾਂਦੇ ਨੇ ਵੀ ਤੁਸੀਂ ਗੁਰੂ ਦੀ ਮਰਜ਼ਾਦਾ ਤੋੜਦੇ ਹੋ, ਦੋ ਦੋ ਅੰਮ੍ਰਿਤ ਕਰਦੇ ਹੋ, ਲੰਗਰਾਂ ਦੇ ਵਿੱਚ ਤੁਸੀਂ ਗਰੀਬ ਸਿੱਖਾਂ ਨੂੰ ਵੜਨ ਨਹੀਂ ਦਿੰਦੇ, ਪਾਲਕੀ ਸਾਹਿਬ ਦੇ ਵਿੱਚ ਤੁਸੀਂ ਗੁਰੂ ਸਾਹਿਬ ਦੇ ਅਖੰਡ ਪਾਠ ਸਾਹਿਬ ਦੀ ਰੌਲ ਗਰੀਬ ਸਿੱਖ ਨੂੰ ਲਾਉਣ ਨਹੀਂ ਦਿੰਦੇ। ਇਹ ਕਿੱਥੋਂ ਦਾ ਸਿਧਾਂਤ ਆ? ਇਹ ਕਿਹੜੀਆਂ ਜਥੇਬੰਦੀਆਂ ਨੇ? ਇਹ ਕਿੱਧਰ ਦੀ ਮਰਜ਼ਾਦਾ ਹੈ?
ਖਾਲਸਾ ਜੀ, ਜਦੋਂ ਤੱਕ ਅਸੀਂ ਗੁਰੂ ਦਾ ਸਿਧਾਂਤ ਨਹੀਂ ਅਪਣਾਉਂਦੇ, ਗੁਰੂ ਦੀ ਮਰਜ਼ਾਦਾ ਨਹੀਂ ਕਾਇਮ ਕਰ ਲੈਂਦੇ, ਓਨੇ ਚਿਰ ਅਸੀਂ ਇਸੇ ਤਰ੍ਹਾਂ ਖੱਜਲ ਖੁਆਰ ਹੁੰਦੇ ਰਹਾਂਗੇ। ਇਸ ਕਰਕੇ ਜਿਹੜੀ ਗੁਰੂ ਦੀ ਮਰਜ਼ਾਦਾ ਹੈ ਉਹ ਤਾਂ ਹੀ ਬਹਾਲ ਰਹਿ ਸਕਦੀ ਹੈ ਜੇ ਪਹਿਲਾਂ ਅਸੀਂ ਆਪਦੇ ਤੇ ਸ਼ੁਰੂ ਕਰਾਂਗੇ, ਫੇਰ ਗੱਲ ਬਣਨੀ ਹੈ। ਮੈਂ ਤੁਹਾਨੂੰ ਹੁੱਕਾ ਦੇਈ ਜਾਵਾਂ, ਆਪ ਉਹਤੇ ਲਾਗੂ ਨਾ ਕਰਾਂ। ਅੱਜ ਬਹੁਤ ਸਾਰੇ ਵੀਰਾਂ ਨੇ ਬਾਣੇ ਪਾਏ ਹੋਏ ਨੇ, ਬਹੁਤ ਚੰਗੀ ਗੱਲ ਹੈ ਗੁਰੂ ਕਾ ਬਾਣਾ ਪਾਉਣਾ। ਮਹਾਰਾਜ ਕਹਿੰਦੇ ਪਹਿਲਾਂ ਬਾਣੀ ਫੇਰ ਬਾਣਾ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਬਾਣਾ ਗੁਰੂ ਖਾਲਸਾ ਜੀ ਹਰੇਕ ਪਾ ਲੈਂਦਾ ਹੈ, ਬਹੁਤ ਸੋਹਣਾ ਲੱਗਦਾ ਹੈ, ਪਰ ਬਾਣੀ ਪੜ੍ਹਨ ਨੂੰ ਕੋਈ ਤਿਆਰ ਨਹੀਂ। ਅੱਜ 90% ਜਿੰਨੇ ਬਾਣੇ ਪਾਏ ਹੋਏ ਨੇ, 100% ਦੇ ਵਿੱਚੋਂ 80% ਜਿਹੜੇ ਸਿੰਘ ਨੇ ਉਹ ਬਾਣੀ ਤੋਂ ਦੂਰ ਨੇ। ਉਹਨਾਂ ਨੂੰ ਬਾਣੀ ਨਹੀਂ ਆਉਂਦੀ, ਨਾ ਪੜ੍ਹਦੇ ਹੀ ਨਹੀਂ ਆਉਂਦੀ ਹੈ, ਪੜ੍ਹਦੇ ਨਹੀਂ ਹੈਗੇ। ਇਸ ਕਰਕੇ ਜਿੰਨਾ ਚਿਰ ਅਸੀਂ ਬਾਣੀ ਤੇ ਬਾਣੇ ਨੂੰ ਸਮਰਪਣ ਨਹੀਂ ਹੋ ਜਾਂਦੇ, ਨਿਤਨੇਮੀ ਪੱਕੇ ਨਹੀਂ ਬਣ ਜਾਂਦੇ, ਓਨਾ ਚਿਰ ਜਿੰਨੇ ਮਰਜ਼ੀ ਬਾਣੇ ਪਾਈ ਫਿਰੋ, ਜਿੰਨੇ ਮਰਜ਼ੀ ਸੋਹਣੇ ਦਮਾਲੇ ਬੰਨ੍ਹ ਲਓ, ਗੁਰੂ ਨੂੰ ਨਹੀਂ ਭਾਉਂਦੇ। ਦੋ ਖੰਭ ਨੇ, ਜਿਵੇਂ ਪੰਛੀ ਆਪਦੀ ਮੰਜ਼ਿਲ ਤੇ ਪਹੁੰਚਣ ਵਾਸਤੇ ਉਡਾਰੀ ਭਰਦਾ, ਦੋ ਖੰਭਾਂ ਦੀ ਜ਼ਰੂਰਤ ਹੁੰਦੀ ਹੈ। ਇਸੇ ਤਰ੍ਹਾਂ ਬਾਣੀ ਤੇ ਬਾਣੇ ਨੂੰ ਸਿੱਖ, ਜੇ ਬਾਣੀ ਵਿਸਰ ਗਈ ਤਾਂ ਵੀ ਉਹ ਆਪਦੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਜੇ ਗੁਰੂ ਕਾ ਬਾਣਾ ਵਿਸਰ ਗਿਆ, ਬਾਣੇ ਤੋਂ ਦੂਰ ਹੋ ਗਿਆ, ਤਾਂ ਵੀ ਨਹੀਂ ਉਹ ਮੰਜ਼ਿਲ ਤੇ ਪਹੁੰਚ ਸਕਦਾ, ਗੁਰੂ ਨੂੰ ਪ੍ਰਾਪਤ ਕਰ ਸਕਦਾ। ਮਹਾਰਾਜ ਕਹਿੰਦੇ ਪਹਿਲਾਂ ਬਾਣੀ, ਪਹਿਲਾਂ ਬਾਣੀ ਹੈ, ਉਹ ਤੋਂ ਅਸੀਂ ਦੂਰ ਹੋ ਗਏ, ਫੇਰ ਬਾਣਾ ਬਾਅਦ ਦੇ ਵਿੱਚ ਬਾਣਾ ਹੈ। ਅੱਜ ਸਾਰੇ ਬਾਣੇ ਪਾਈ ਫਿਰਦੇ ਨੇ, ਬਾਣੀ ਤੋਂ ਕੋਈ ਦੂਰ ਹੀ ਚਲੇ ਗਏ, ਪੜ੍ਹਨ ਨੂੰ ਤਿਆਰ ਹੀ ਨਹੀਂ। ਪਹਿਲਾਂ ਬਾਣੀ ਫੇਰ ਬਾਣਾ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਪੰਛੀ ਦੀ ਨਿਆਈ ਹੈ ਤੂੰ, ਜੇ ਪੰਛੀ ਦਾ ਇੱਕ ਖੰਭ ਟੁੱਟ ਗਿਆ ਉਹ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਖਾਲਸਾ ਜੀ, ਜਦੋਂ ਸਾਡੇ ਕੋਲੋਂ ਬਾਣੀ ਵਿਸਰ ਗਈ, ਅਸੀਂ ਗੁਰੂ ਘਰ ਤੱਕ, ਗੁਰੂ ਦੇ ਦਰਬਾਰ ਤੱਕ ਨਹੀਂ ਪਹੁੰਚ ਸਕਦੇ, ਸੱਚਖੰਡ ਨਹੀਂ ਜਾ ਸਕਦੇ, ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਜਾ ਸਕਦੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਨੌਜਵਾਨਾਂ ਨੂੰ, ਆਓ ਬਾਣੀ ਤੇ ਬਾਣੇ ਦੇ ਵਿੱਚ ਪਰਪੱਕ ਹੋਈਏ, ਗੁਰੂ ਅੱਗੇ ਅਰਦਾਸ ਕਰੀਏ, ਫੇਰ ਹੀ ਗੱਲ ਬਣਨੀ ਹੈ। ਤਾਂ ਹੀ ਤਾਂ ਸਾਡੇ ਨਾਲ ਆਹ ਕੁਛ ਵਾਪਰਦਾ ਹੈ। ਅੱਜ ਤੁਸੀਂ ਦੇਖ ਲਓ ਥਾਂ ਪਰ ਥਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ, ਗੁਰੂ ਦੀ ਮਰਜ਼ਾਦਾ ਦਾ ਘਾਣ। ਸਭ ਤੋਂ ਪਹਿਲਾਂ ਤਾਂ ਸੰਪਰਦਾਵਾਂ ਨੇ ਘਾਣ ਕੀਤਾ ਗੁਰੂ ਦੀ ਮਰਜ਼ਾਦਾ ਦਾ। ਗੁਰੂ ਦੇ ਸਿਧਾਂਤ ਨੂੰ ਪਹਿਲਾਂ ਇਹਨਾਂ ਨੇ ਰੋਲਿਆ, ਦੂਜਿਆਂ ਨੇ ਤਾਂ ਰੋਲਣਾ ਹੀ ਰੋਲਣਾ। ਇਸ ਕਰਕੇ ਮੈਂ ਬੇਨਤੀਆਂ ਕਰਨਾ ਚਾਹੁੰਦਾ, ਆਓ ਗੁਰੂ ਦੀ ਮਰਜ਼ਾਦਾ ਨੂੰ ਬਹਾਲ ਰੱਖੀਏ, ਗੁਰੂ ਦੀ ਮਰਜ਼ਾਦਾ ਨੂੰ ਕਾਇਮ ਰੱਖੀਏ। ਇੱਥੇ ਦੀ ਮੈਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ, ਆ ਗੁਰੂ ਘਰ ਕਾਹਦੇ ਵਾਸਤੇ ਬਣਾਏ ਨੇ? ਮੱਥਾ ਟੇਕਣ ਵਾਸਤੇ। ਆ ਨਿਸ਼ਾਨ ਸਾਹਿਬ ਕਾਹਦੇ ਵਾਸਤੇ ਝੂਲਦਾ ਹੈ? ਰੋਡ ਦੇ ਉੱਤੇ ਗੁਰਦੁਆਰਾ, ਇੱਥੇ ਲੰਗਰ ਦਾ ਪ੍ਰਬੰਧ ਹੀ ਨਹੀਂ ਕੋਈ ਹੈਗਾ, ਕੋਈ ਲੰਗਰ ਨਹੀਂ ਚੱਲਦਾ ਇੱਥੇ। ਪ੍ਰਬੰਧਕ ਜਨ ਇਸ ਵੱਲ ਧਿਆਨ ਦੇਣ। ਕੱਲਾ ਮੱਥਾ ਟੇਕਣ ਨੂੰ ਜਾਂ ਰੁਪਈਏ ਇਕੱਠੇ ਕਰਨ ਨੂੰ ਤੁਸੀਂ ਗੁਰੂ ਘਰ ਨਹੀਂ ਬਣਾਇਆ। ਜੇ ਕੋਈ ਰਾਹੀ ਪੰਧੀ ਆਉਂਦਾ, ਨਿਸ਼ਾਨ ਸਾਹਿਬ ਹਾਕ ਮਾਰਦਾ ਵੀ ਜੇ ਕੋਈ ਭੁੱਖਾ ਤੁਰਿਆ ਜਾਂਦਾ ਆ ਜਾ ਇੱਥੇ, ਇੱਥੇ ਬੈਠ ਕੇ ਗੱਫਾ ਪਾਣੀ ਛਕ, ਪ੍ਰਸਾਦਾ ਪਾਣੀ ਛਕ, ਤੈਨੂੰ ਇੱਥੋਂ ਭਜਨ ਵੀ ਮਿਲੂਗਾ, ਤੈਨੂੰ ਇੱਥੋਂ ਭੋਜਨ ਵੀ ਮਿਲੂਗਾ। ਜੇ ਇਕੱਲਾ ਭਜਨ ਭਜਨ ਮਿਲਿਆ, ਭੋਜਨ ਨਾ ਮਿਲਿਆ, ਮਨ ਤ੍ਰਿਪਤ ਨਾ ਹੋਇਆ ਖਾਲਸਾ ਜੀ, ਫਿਰ ਐਡੇ ਐਡੇ ਗੁਰੂ ਘਰ ਉਸਾਰਨ ਦਾ ਕੀ ਫਾਇਦਾ? ਇਸ ਕਰਕੇ 24 ਘੰਟੇ ਗੁਰੂ ਦਾ ਲੰਗਰ ਚੱਲਣਾ ਚਾਹੀਦਾ ਹੈ। 24 ਘੰਟੇ ਇੱਥੇ ਪਹਿਰੇਦਾਰ ਹਾਜ਼ਰ ਹੋਣੇ ਚਾਹੀਦੇ ਨੇ। ਅਸੀਂ ਤਾਂ ਬਸ ਪ੍ਰਧਾਨਗੀਆਂ ਦੇ ਵਿੱਚ ਆਪਦੇ ਚੌਧਰਾਂ ਦੇ ਵਿੱਚ ਫਸ ਕੇ ਰਹਿ ਗਏ, ਗੁਰੂ ਦੀ ਮਰਜ਼ਾਦਾ ਛੱਡ ਦਿੱਤੀ। ਜਿਸ ਦਿਨ ਅਸੀਂ ਗੁਰੂ ਦੀ ਮਰਜ਼ਾਦਾ ਬਹਾਲ ਕਰ ਲਾਂਗੇ, ਪਹਿਲਾਂ ਆਪਦੇ ਤੋਂ ਕਰਨੀ ਪਊ, ਪਹਿਲਾਂ ਸਾਨੂੰ ਆਪ ਤੁਰਨਾ ਪਊਗਾ, ਫੇਰ ਦੂਜਿਆਂ ਨੂੰ ਹੋਕਾ ਦੇ ਸਕਦੇ ਆਂ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋ ਰਹੇ ਸਭ ਜੱਗ ਤੇਰਾ ਹੋਏ। ਫੇਰ ਹੋਣਾ। ਸਾਡੇ ਤਾਂ ਮਨਾਂ ਦੇ ਵਿੱਚ ਈਰਖਾ ਭਰੀ ਪਈ ਆ ਇੱਕ ਦੂਜੇ ਪ੍ਰਤੀ ਵੀ ਮੈਨੂੰ ਪ੍ਰਧਾਨਗੀ ਮਿਲ ਜੇ, ਮੇਰੀ ਚੌਧਰ ਕਾਇਮ ਰਹਿ ਜੇ, ਬੇਸ਼ੱਕ ਗ੍ਰੰਥੀ ਹੁਣੀ ਤੁਰ ਜੇ ਘਰ ਨੂੰ, ਗ੍ਰੰਥੀ ਦਾ ਕੋਈ ਪਰਵਾਹ ਨਹੀਂ, ਮੇਰੀ ਚੌਧਰ ਕਾਇਮ ਰਹਿਣੀ ਚਾਹੀਦੀ ਗੁਰਦੁਆਰਿਆਂ ਦੇ ਉੱਤੇ। ਸਾਡਾ ਆਹ ਹਾਲ ਹੋ ਗਿਆ। ਅਸੀਂ ਸੱਚ ਬੋਲਾਂਗੇ, ਸਾਨੂੰ ਅਗਲੇ ਪਾਸੇ ਬੁਲਾਇਓ ਚਾਹੇ ਨਾ ਬੁਲਾਵੇ ਕੋਈ, ਸਾਨੂੰ ਕੋਈ ਨਹੀਂ, ਅਸੀਂ ਹੱਕ ਸੱਚ ਦਾ ਹੋਕਾ ਦੇਣਾ ਹੈ। ਬਹੁਤ ਹੀ ਮੋਹਾਲੀ ਚੰਡੀਗੜ੍ਹ ਦੇ ਵਿੱਚ ਗੁਰੂ ਘਰਾਂ ਦਾ ਇਹੀ ਹਾਲ ਹੈ। ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਨੌਕਰ ਸਮਝ ਰੱਖਿਆ ਇਹਨਾਂ ਨੇ। ਜਦੋਂ ਜੀ ਕਰਿਆ ਫੜ ਕੇ ਗੁਰਦੁਆਰੇ 'ਚ ਬਿਠਾ ਲਓ ਉਹਨਾਂ ਨੂੰ, ਬਣਾ ਲਓ, ਜਦੋਂ ਜੀ ਕਰਿਆ ਘਰ ਨੂੰ ਤੋਰ ਦਿਓ। ਆਹ ਹਾਲ ਆ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਦਾ। ਮੈਂ ਸਾਰੀ ਪ੍ਰਬੰਧਕ ਕਮੇਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹੈ, ਤੁਸੀਂ ਗੁਰੂ ਦੇ ਸੇਵਾਦਾਰ ਬਣੋ, ਤੁਹਾਨੂੰ ਕੋਈ ਨਹੀਂ ਰੋਕਦਾ। ਸੇਵਾਦਾਰ ਬਣ ਕੇ ਕੰਮ ਕਰੋ। ਪ੍ਰਧਾਨਗੀਆਂ ਚੌਧਰਾਂ ਨੂੰ ਛੱਡ ਕੇ ਇੱਕ ਪਾਸੇ, ਜਿੰਨਾ ਚਿਰ ਅਸੀਂ ਗੁਰੂ ਦੇ ਸੇਵਾਦਾਰ ਨਹੀਂ ਨਾ ਬਣਦੇ, ਓਨਾ ਚਿਰ ਸਾਡੇ ਨਾਲ ਆਹੀ ਹਾਲ ਵਾਪਰਦਾ ਰਹਿਣਾ ਹੈ। ਅਸੀਂ ਈਰਖਾ ਮਨ ਦੇ ਵਿੱਚੋਂ ਕੱਢੀਏ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਉਹਨਾਂ ਨੇ ਪਰਮੇਸ਼ਰ ਨੂੰ ਪਾਇਆ, ਚੌਧਰਾਂ ਵਾਲਿਆਂ ਨੇ ਪਰਮੇਸ਼ਰ ਨੂੰ ਨਹੀਂ ਪਾਇਆ। ਇਸ ਕਰਕੇ ਬੇਨਤੀਆਂ ਨੇ ਖਾਲਸਾ ਜੀ, ਆਓ ਗੁਰੂ ਦੀ ਮਰਜ਼ਾਦਾ ਨੂੰ ਬਹਾਲ ਕਰੀਏ, ਗੁਰੂ ਦੇ ਸਿਧਾਂਤ ਉੱਤੇ ਪਹਿਰਾ ਦਈਏ। ਜਦੋਂ ਅਸੀਂ ਕੱਲਾ ਕੱਲਾ ਸਿੱਖ ਗੁਰੂ ਦੀ ਮਰਜ਼ਾਦਾ ਦੇ ਵਿੱਚ ਆ ਗਏ, ਗੁਰੂ ਦੇ ਸਿਧਾਂਤ ਦੇ ਉੱਤੇ ਕਾਇਮ ਹੋ ਗਏ, ਫਿਰ ਕਿਸੇ ਦੀ ਤਾਕਤ ਨਹੀਂ ਸਾਡੇ ਗੁਰੂ ਵੱਲ ਕੋਈ ਅੱਖ ਚੱਕ ਕੇ ਦੇਖ ਜਾਵੇ। ਕਮੀਆਂ ਸਾਡੇ ਦੇ ਵਿੱਚ ਨੇ, ਹੋਰ ਕਿਸੇ ਦੇ ਵਿੱਚ ਨਹੀਂ। ਇਸ ਕਰਕੇ ਸਾਨੂੰ ਕਮੀਆਂ ਦੂਰ ਕਰਨੀਆਂ ਪੈਣਗੀਆਂ। ਗੁਰੂ ਸਾਹਿਬ ਫੇਰ ਹੀ ਸਾਡੇ ਉੱਤੇ ਕਿਰਪਾ ਕਰਨਗੇ। ਗੁਰੂ ਦੀ ਮਰਜ਼ਾਦਾ ਦਾ ਬਹਾਲ ਸਤਿਕਾਰ ਆਪਾਂ ਨੇ ਕਾਇਮ ਰੱਖਣਾ, ਬਾਹਰੋਂ ਆ ਕੇ ਕਿਸੇ ਨੇ ਨਹੀਂ ਕਾਇਮ ਰੱਖਣਾ। ਤੇ ਪਹਿਰੇਦਾਰੀ ਗੁਰੂ ਦੀ ਅਸੀਂ ਨੇ ਕਰਨੀ ਆ, ਹੋਰ ਨਹੀਂ ਕਿਸੇ ਨੇ ਕਰਨੀ। ਤਾਂ ਹੀ ਅਸੀਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਲਤ ਨਾ ਜਾਣਾ। ਇਹ ਨਾ ਕਹੋ ਵੀ ਅਸੀਂ ਅੰਮ੍ਰਿਤ ਛਕ ਲਾਂਗੇ, ਹਜੇ ਟਾਈਮ ਪਿਆ ਜੀ। ਪਰ ਗੁਰੂ ਸਾਹਿਬ ਨੇ ਨਿਰਣਾ ਕਰ ਦਿੱਤਾ, ਜੇ ਸਾਹ ਆ ਗਿਆ ਤਾਂ ਆਦਮੀ ਆ, ਨਹੀਂ ਮਿੱਟੀ ਦੀ ਢੇਰੀ ਆ। ਹੁਣ ਵਕਤ ਬਰਬਾਦ ਨਾ ਕਰੋ।
ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਕੇ ਸਿੰਘ ਸਜੋ, ਗੁਰੂ ਦੀਆਂ ਖੁਸ਼ੀਆਂ ਫੇਰ ਹੀ ਤੁਹਾਡੇ ਉੱਤੇ ਹੋਣਗੀਆਂ। ਬਹੁਤ ਸਾਰੀਆਂ ਬੇਨਤੀਆਂ ਕਰਦਿਆਂ ਤੋਂ ਜਜ਼ਬਾਤੀ ਹੋ ਜਾਂਦੇ ਆ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।